ਚਲੋ ਜੀ, ਇੱਕ ਮੇਨ ਮਸਲਾ ਜਿਹੜਾ aamaadmiparty ਤੇ ਲਾਇਆ, ਮਤਲਬ ਜਿਹੜਾ ਇਲਜ਼ਾਮ ਲਾਇਆ ਜਾ ਰਿਹਾ, ਕਹਿੰਦੇ ਜੀ ਉਹ ਨਾ ਗੈਂਗਸਟਰਸ ਨੂੰ ਹਾਇਰ ਕਰ ਰਹੇ ਨੇ ਜਾਂ ਆਪਾਂ ਕਹਿ ਸਕਦੇ ਵੀ ਉਹਨਾਂ ਦੀ ਵਰਤੋਂ ਕਰ ਰਹੇ ਨੇ ਪੰਚਾਇਤੀ ਇਲੈਕਸ਼ਨਸ ਨੂੰ ਜਿੱਤਣ ਲਈ, ਤੇ ਇਹ ਇਲਜ਼ਾਮ ਜਿਹੜਾ ਆ former deputy chief minister Sukhjinder Singh Randhawa ji ਨੇ ਲਾਇਆ।
ਜੀ।
ਕੀ ਇਹ ਗੱਲ ਸਹੀ ਹੈ? ਇਹਦੇ 'ਚ ਕੋਈ ਹੈ, ਕੋਈ ਠੋਸ ਕੋਈ ਸਬੂਤ ਮਿਲਿਆ ਇਸ ਗੱਲ ਦਾ?
ਦੇਖੋ, ਪਹਿਲਾਂ ਤਾਂ ਮੈਂ ਇਹ ਦੱਸਦਾ ਜੈਸਮੀਨ ਜੀ ਕਿ ਅਕਸਰ ਜਿੰਨੀਆਂ ਪੋਲੀਟੀਕਲ ਪਾਰਟੀਆਂ ਆ, ਚਾਹੇ ਉਹ ਸ਼੍ਰੋਮਣੀ akalidal ਆ, ਭਾਰਤੀ ਜਨਤਾ ਪਾਰਟੀ ਆ, Congress ਆ, ਤੇ ਹੁਣ ਇਹ ਇਲਜ਼ਾਮ ਲੱਗ ਰਹੇ ਨੇ aamaadmiparty ਤੇ। ਵਕਤ ਬੇਵਕਤ ਇਹ ਲੋਕ ਅਕਸਰ ਚੋਣਾਂ ਦੇ ਵਿੱਚ ਇਹਨਾਂ ਗੈਂਗਸਟਰਸ ਦਾ, ਅਪਰਾਧੀਆਂ ਦਾ, ਕ੍ਰਿਮੀਨਲਸ ਦਾ ਇਸਤੇਮਾਲ ਕਰਦੇ ਰਹੇ ਨੇ।
ਜੀ।
ਇਸੇ ਕਰਕੇ ਜਿਹੜੀ ਕ੍ਰਿਮੀਨਲਾਈਜੇਸ਼ਨ ਆ ਪੋਲਿਟਿਕਸ ਦੀ ਭਾਰਤ ਦੇ ਵਿੱਚ ਉਹ ਹੋਈ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਹੁਣ ਤਾਜ਼ਾ ਤਰੀਨ ਜਿਹੜੇ ਇਹ ਸਾਰੇ ਦੋਸ਼ ਨੇ, ਇਹ ਲਾਏ ਨੇ ਸੁਖਜਿੰਦਰ ਸਿੰਘ ਰੰਧਾਵਾ, ਗੁਰਦਾਸਪੁਰ ਦੇ ਐਮਪੀ ਨੇ ਤੇ ਸਾਬਕਾ ਪੰਜਾਬ ਦੇ ਇਹ ਉਪ ਮੁੱਖ ਮੰਤਰੀ ਨੇ, ਡਿਪਟੀ ਚੀਫ ਮਿਨਿਸਟਰ।
ਜੀ।
ਇਹਨਾਂ ਨੇ ਕਿਹਾ ਕੀ ਆ, ਬੀਤੇ ਕੱਲ ਇਹਨਾਂ ਨੇ ਇੱਕ ਇਲਜ਼ਾਮ ਲਾਇਆ, ਔਰ ਇੱਥੇ ਮੈਂ ਦੱਸਦਾ ਕਿ ਪੰਚਾਇਤਾਂ ਦੀਆਂ ਚੋਣਾਂ ਚੱਲ ਰਹੀਆਂ ਨੇ। ਪੰਚਾਇਤਾਂ ਦੀਆਂ ਚੋਣਾਂ ਪੰਦਰਾਂ ਅਕਤੂਬਰ ਨੂੰ ਪੈਣਗੀਆਂ, ਉਸੇ ਸ਼ਾਮ ਨਤੀਜੇ ਆ ਜਾਣੇ ਆ ਔਰ ਸਿਰਦਰਦੀ ਬਾਜੀ ਲੱਗੀ ਹੋਈ ਆ।
ਜੀ।
aamaadmiparty ਦੱਸਣਾ ਚਾਹੁੰਦੀ ਹੈ ਕਿ ਦੇਖੋ ਜੀ, ਅਸੀਂ ਤਾਂ ਪਹੁੰਚ ਗਏ ਹਾਂ ਪੰਚਾਇਤਾਂ ਤੱਕ, ਪਿੰਡਾਂ ਤੱਕ ਵੀ ਪਹੁੰਚ ਗਏ ਹਾਂ, ਜੜ੍ਹਾਂ ਅਸੀਂ ਫੜ ਲਈਆਂ ਨੇ, ਲੋਕ ਅੱਜ ਵੀ ਸਾਡੇ ਨਾਲ ਆ। ਦੂਸਰੇ ਪਾਸੇ Congress ਜਾਂ ਜਿੰਨੀਆਂ ਵਿਰੋਧੀ ਪਾਰਟੀਆਂ ਨੇ ਇਹ ਸਾਬਤ ਕਰਨ ਤੇ ਲੱਗੀਆਂ ਹੋਈਆਂ ਕਿ ਜੇ ਅਸੀਂ ਕੁਝ ਪੰਚਾਇਤਾਂ ਜਿੱਤ ਗਏ ਤਾਂ ਇਹ ਕਹਿ ਦਾਂਗੇ ਦੇਖੋ ਜੀ ਸਾਡਾ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਅਸੀਂ ਵਾਪਸ ਆ ਰਹੇ ਹਾਂ।
ਹੂੰ।
ਹੁਣ ਇਸੇ ਸੰਦਰਭ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਗੈਂਗਸਟਰਸ ਦਾ ਇਸਤੇਮਾਲ ਕੀਤਾ ਜਾ ਰਿਹਾ aamaadmiparty ਵੱਲੋਂ ਚੋਣਾਂ ਜਿੱਤਣ ਲਈ, ਸਰਪੰਚਾਂ ਤੇ ਜਾਂ ਪੰਚਾਂ ਤੇ ਜਾਂ ਪੰਚਾਇਤਾਂ ਤੇ ਕਬਜ਼ੇ ਕਰਨ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ। ਉਹਨਾਂ ਨੇ ਬਲਕਿ ਇੱਥੋਂ ਤੱਕ ਕਿਹਾ ਕਿ ਇੱਕ ਜੱਗੂ ਭਗਵਾਨਪੁਰੀਆ, ਉਹਦੇ ਚਾਚੇ ਨੇ ਮੁੰਡੇ ਨੂੰ ਟਿਕਟ ਤੱਕ ਦੇ ਦਿੱਤੀ ਗਈ aamaadmiparty ਵੱਲੋਂ, ਤੇ ਇਹ ਕੀ ਆ?
ਹੂੰ।
ਇਹ ਸਾਰਾ ਕੁਝ ਕਿਹਾ ਉਹਨਾਂ ਨੇ, ਕਹਿੰਦਾ ਕਿਹਾ ਕਿ ਲੋਕਤੰਤਰ ਦੀਆਂ ਧੱਜੀਆਂ ਉੱਡ ਰਹੀਆਂ ਨੇ, ਕਿਸੇ ਤਰ੍ਹਾਂ ਦਾ ਕੋਈ ਕਾਇਦਾ ਕਾਨੂੰਨ ਨਹੀਂ ਹੈ। ਇਹ ਸਾਰਾ ਕੁਝ ਕਹਿ ਕੇ ਉਹਨਾਂ ਨੇ ਇਲਜ਼ਾਮ ਲਾਇਆ। ਹਾਲਾਂਕਿ ਇਹਨਾਂ ਇਲਜ਼ਾਮਾਂ ਦਾ ਮੂੰਹ ਤੋੜ ਜਵਾਬ ਦਿੱਤਾ ਕੁਲਦੀਪ ਸਿੰਘ ਧਾਲੀਵਾਲ ਨੇ।
ਜੀ।
ਉਹਨਾਂ ਨੇ ਕੈਬਨਿਟ ਮੰਤਰੀ ਨੇ aamaadmiparty ਤੇ, ਉਹਨਾਂ ਨੇ ਕਿਹਾ ਅਸੀਂ ਤੇ ਕਿਸੇ ਗੈਂਗਸਟਰ ਦਾ ਇਸਤੇਮਾਲ ਨਹੀਂ ਕਰ ਰਹੇ। ਪਰ ਤੁਸੀਂ ਇੱਕ ਗੱਲ ਇੰਟਰਸਟਿੰਗ ਦੇਖੋ ਜੈਸਮੀਨ ਜੀ ਕਿ ਇਹ ਗੱਲ ਠੀਕ ਹੈ ਇਹਨਾਂ ਦੀ aamaadmiparty ਦੀ ਕੁਝ ਹੱਦ ਤੱਕ, ਕਿਉਂਕਿ ਇਹਨਾਂ ਨੂੰ ਆਇਆਂ ਨੂੰ ਕੇਵਲ ਢਾਈ ਸਾਲ ਹੋਏ ਆ।
ਹੂੰ। ਜੀ।
ਇਸ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਰਹੀਆਂ ਨੇ, ਪਾਰਟੀਆਂ ਰਹੀਆਂ ਨੇ, ਉਹ ਇਸੇ ਗੈਂਗਵਾਦ ਨੂੰ ਜਾਂ ਗੈਂਗਸਟਰਸ ਨੂੰ ਕਿਤੇ ਨਾ ਕਿਤੇ ਸਪੋਰਟ ਵੀ ਕਰਦੀਆਂ ਰਹੀਆਂ, ਸਮਰਥਨ ਦਿੰਦੀਆਂ, ਜਾਂ ਇਹਨਾਂ ਨੂੰ ਖਤਮ ਨਹੀਂ ਕੀਤਾ ਗਿਆ ਇਹਨਾਂ ਵੱਲੋਂ। ਇਸੇ ਕਰਕੇ ਤੁਸੀਂ ਦੇਖੋ ਇਹ ਜਿਹੜੇ ਰੈਂਸਮ ਮੰਗੇ ਜਾ ਰਹੇ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਇਹ ਤਾਂ ਹੁਣ ਤੁਹਾਡੇ ਵੀ ਉੱਥੇ ਕੈਨੇਡਾ ਵੀ ਇਹ ਪ੍ਰੋਬਲਮ ਪਹੁੰਚ ਚੁੱਕੀ ਆ, ਕਿੰਨਾ ਕੁਝ ਉੱਥੇ ਹੋ ਰਿਹਾ, ਇਸ ਉੱਤੇ ਪੋਲਿਟਿਕਸ ਵੀ ਹੋ ਰਹੀ ਆ।
ਜੀ।
ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਇਹਨਾਂ ਨੇ ਕਿਹਾ। ਔਰ ਇੱਕ ਗੱਲ ਸਾਨੂੰ ਹੋਰ ਵੀ ਪਤਾ ਕਿ ਪੰਚਾਇਤਾਂ ਦੀਆਂ ਇਲੈਕਸ਼ਨਾਂ ਦੇ ਦੌਰਾਨ ਕਿਸ ਤਰ੍ਹਾਂ ਸਰਪੰਚੀਆਂ, ਪੰਚਾਇਤਾਂ ਇਹ ਵਿਕ ਰਹੀਆਂ ਨੇ, ਇਹਨਾਂ ਦੀਆਂ ਬੋਲੀਆਂ ਲੱਗ ਰਹੀਆਂ ਨੇ। ਪੰਜਾਬ ਸਟੇਟ Election ਕਮਿਸ਼ਨ ਨੇ ਤਾਂ ਨੋਟਿਸ ਵੀ ਕੱਢਿਆ, ਇਹਨਾਂ ਗੱਲਾਂ ਦਾ ਜਵਾਬ ਦਿਓ। ਹੁਣ ਦੇਖਦੇ ਹਾਂ ਕਿ aamaadmiparty ਅੱਜ ਇਸ ਉੱਤੇ ਕੀ ਰਿਸਪੌਂਸ ਕਰਦੀ ਹੈ ਜਾਂ ਕੀ ਜਵਾਬ ਦਿੰਦੀ ਹੈ। ਜੀ ਜੈਸਮੀਨ ਜੀ।
ਜੀ ਮਨਪ੍ਰੀਤ ਜੀ, ਜਵਾਬ ਜਿਹੜੇ ਸਾਬਕਾ S G P C president Bibi Jagir Kaur ਕਹਿੰਦੇ ਵੀ ਉਹਨਾਂ ਕੋਲ ਜਵਾਬ ਬਿਲਕੁਲ ਹਾਜ਼ਰ ਹੈ। ਉਹਨਾਂ ਨੇ ਇੱਕ ਕਲੈਰੀਫਿਕੇਸ਼ਨ ਅਕਾਲ ਤਖਤ 'ਚ ਦਿੱਤੀ ਆ। ਕਹਿੰਦੇ ਵੀ ਜਿੰਨੇ ਵੀ ਮੇਰੇ ਤੇ ਇਲਜ਼ਾਮ ਲਾਏ ਗਏ ਸੀ, ਜਿੰਨੇ ਵੀ ਮੇਰੇ ਤੇ ਐਲੀਗੇਸ਼ਨਸ ਲਾਏ ਗਏ ਸੀਗੇ, ਉਹਨਾਂ ਦੇ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ।
ਦੇਖੋ, ਬੜੀ ਵੈਸੇ ਤਾਂ ਬੜੀ ਮੰਦਭਾਗੀ ਗੱਲ ਆ ਕਿ ਜਿਹੜੇ ਵਿਅਕਤੀ ਨੇ ਸ਼ਿਕਾਇਤ ਕੀਤੀ, ਪਹਿਲਾਂ ਤਾਂ ਅਕਾਲ ਤਖਤ ਸਾਹਿਬ ਨੂੰ ਸ਼ਿਕਾਇਤ ਕਰਤੀ ਕਿ ਤੁਸੀਂ ਬੀਬੀ ਜਗੀਰ ਕੌਰ ਨੂੰ ਸਾਬਕਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ ਔਰ ਇੱਕ ਵਾਰੀ ਨਹੀਂ ਕਿੰਨੀ ਵਾਰੀ ਰਹੇ ਆ, ਤੁਸੀਂ ਉਹਨਾਂ ਦੀ ਸ਼ਿਕਾਇਤ ਕਰ ਰਹੇ ਹੋ ਇੱਕ ਚੌਵੀ ਸਾਲਾਂ ਪੁਰਾਣੇ ਕੇਸ ਦੇ ਵਿੱਚ ਕਿ ਦੇਖੋ ਜੀ ਇਹ ਤਾਂ ਕੁੜੀ ਮਾਰ ਆ, ਇਹ ਤਾਂ ਆਪਣੇ ਰੋਮਾਂ ਦੀ, ਆਪਣੇ ਕਕਾਰਾਂ ਦੀ ਜਾਂ ਆਪਣੀ ਇਹ ਬੇਅਦਬੀ ਕਰਦੇ ਆ, ਰਹਿਤ ਮਰਿਆਦਾ ਨੂੰ ਨਹੀਂ ਮੰਨਦੇ, ਤਮਾਮ ਤਰ੍ਹਾਂ ਦੀਆਂ ਗੱਲਾਂ।
ਜੀ, ਹੂੰ ਹੂੰ ਜੀ,
ਇਸੇ ਕਰਕੇ ਬੀਤੇ ਦਿਨਾਂ ਦੇ ਵਿੱਚ ਦਲ ਖਾਲਸਾ ਨੇ ਵੀ ਕਿਹਾ ਸੀ ਕਿ ਅਕਾਲ ਤਖਤ ਸਾਹਿਬ ਨੂੰ ਇਸ ਵਿੱਚੋਂ ਹਟ ਜਾਣਾ ਚਾਹੀਦਾ, ਉਹਨਾਂ ਨੂੰ ਇਹ ਨੋਟਿਸ ਨਹੀਂ ਸੀ ਜਾਰੀ ਕਰਨਾ ਚਾਹੀਦਾ।
ਜੀ।
ਬੀਬੀ ਜਗੀਰ ਕੌਰ ਨੇ ਵੀ ਇਹੀ ਗੱਲ ਕਹੀ ਹੈ। ਉਹਨਾਂ ਨੇ ਸਪਸ਼ਟੀਕਰਨ ਦਿੱਤਾ ਕਿ ਅਦਾਲਤਾਂ ਦੇ ਜਿਹੜੇ ਫੈਸਲੇ ਆਏ ਨੇ ਤੁਸੀਂ ਉਹਨਾਂ ਨੂੰ ਨਹੀਂ ਮੰਨਦੇ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਬੀਬੀ ਜਗੀਰ ਕੌਰ ਨੂੰ ਸੰਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਬਰੀ ਕਰਤਾ, ਐਕੁਇਟ ਕਰਤਾ ਕਿ ਕਿਸੇ ਤਰ੍ਹਾਂ ਦਾ ਕੋਈ ਸਬੂਤ ਨਹੀਂ ਮਿਲਿਆ, ਜਿਹੜੀ ਸੀਬੀਆਈ ਦੀ ਜਾਂਚ ਸੀ, ਤੇ ਤੁਸੀਂ ਫਿਰ ਉਸ ਤੇ ਇਹਨਾਂ ਨੂੰ ਨੋਟਿਸ ਕੱਢ ਰਹੇ ਹੋ।
ਜੀ, ਹੂੰ
ਦੂਸਰਾ, ਤੁਸੀਂ ਜਿਹੜੀ ਗੱਲਾਂ ਕਰ ਰਹੇ ਹੋ ਕਿ ਰੋਮਾਂ ਦੀ ਬੇਅਦਬੀ ਕਰਦੇ ਆ, ਇਸ ਉੱਤੇ ਵੀ ਜਿਹੜੇ ਸਿੱਖ ਬੁੱਧੀਜੀਵੀ ਆ ਉਹਨਾਂ ਨੇ ਇੱਥੋਂ ਤੱਕ ਕਿਹਾ, ਕਹਿੰਦੇ ਇਹਦਾ ਤਾਂ ਕੋਈ ਅੰਤ ਹੀ ਨਹੀਂ ਹੈ। ਤੁਸੀਂ ਅੱਜ ਇਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਨੂੰ ਸੱਦ ਲਿਆ, ਕੱਲ ਨੂੰ ਕਿਸੇ ਨੂੰ ਵੀ ਸੱਦ ਲਓਗੇ।
ਜੀ,
ਔਰ ਇਹ ਉਹੀ ਪ੍ਰਧਾਨ ਹੈ ਜਿਹਦਾ ਸ਼੍ਰੋਮਣੀ akalidal ਅੱਜ ਤੱਕ ਸਮਰਥਨ ਕਰਦਾ ਰਿਹਾ, ਉਹਨਾਂ ਦੇ ਸਮਰਥਨ ਦੇ ਨਾਲ ਇਹ ਪ੍ਰਧਾਨ ਬਣਦੇ ਰਹੇ। ਤੇ ਕੀ ਤੁਸੀਂ ਤਾਲਿਬਾਨ ਬਣ ਜਾਣਾ?
ਹੂੰ
ਕੀ ਤੁਸੀਂ ਇਸ ਤਰ੍ਹਾਂ ਦੇ ਨਿੱਕੇ ਨਿੱਕੇ ਮਸਲਿਆਂ ਤੇ ਫਿਰ ਲੋਕਾਂ ਨੂੰ ਬੁਲਾਓਗੇ? ਇਹ ਸਾਰਾ ਕੁਝ ਉਹਨਾਂ ਨੇ ਕਿਹਾ ਕਿ ਇਸ ਨੋਟਿਸ ਨੂੰ ਵਿਡਰਾਅ ਕਰਨਾ ਚਾਹੀਦਾ। ਦਲ ਖਾਲਸਾ ਨੇ ਵੀ ਇਹ ਗੱਲ ਕਹੀ ਆ, ਹੋਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਪਾਰਟੀਆਂ ਨੇ ਗੱਲ ਕੀਤੀ ਆ।
ਜੀ
ਸੋ ਦੇਖਦੇ ਆ ਕਿ ਅਕਾਲ ਤਖਤ ਸਾਹਿਬ ਨੂੰ ਸਪਸ਼ਟੀਕਰਨ ਦੇ ਦਿੱਤਾ ਗਿਆ। ਵੈਸੇ ਵੀ ਜਿਹੜੇ ਅਦਾਲਤਾਂ ਦੇ ਹੁਕਮ ਨੇ ਉਹਨਾਂ ਤੋਂ ਉੱਤੇ ਉੱਠ ਕੇ ਕੋਈ ਕਾਨੂੰਨ ਆ, ਕੋਈ ਸੰਵਿਧਾਨ ਆ, ਬਾਕੀ ਜਿਹੜੇ ਪੋਲਿਟਿਕਸ ਆ ਉਹ ਚੱਲਦੀ ਰਹਿਣੀ ਹੈ। ਜੀ ਜੈਸਮੀਨ ਜੀ।
ਜੀ, ਤੁਸੀਂ ਬੜੀ ਮਜ਼ੇਦਾਰ ਗੱਲ ਕੀਤੀ ਕਿ ਪੋਲਿਟਿਕਸ ਚੱਲਦੀ ਰਹੂਗੀ। ਪੰਜਾਬ 'ਚ ਜੇ bjp ਦਾ ਇਸ ਵੇਲੇ ਅਸੀਂ ਇੱਕ ਮੈਪ ਦੇਖੀਏ ਜਾਂ ਗ੍ਰਾਫ ਦੇਖੀਏ, ਕੋਈ ਬਹੁਤਾ ਸੁਖਾਵਾਂ ਨਹੀਂ ਹੈ। ਉੱਥੇ ਵੀ ਪੋਲਿਟਿਕਸ ਤਾਂ ਬਹੁਤ ਚੱਲ ਰਹੀ ਹੈ, ਪਰ ਇਹਨਾਂ ਨੂੰ ਕੋਈ ਹੁੰਗਾਰਾ ਨਹੀਂ ਮਿਲ ਰਿਹਾ। ਸੋ ਪੰਜਾਬ ਵਿੱਚ bjp ਲੀਡਰਸ਼ਿਪ ਨੂੰ ਲੈ ਕੇ ਜਿੰਨਾ ਵੀ ਰਿਸਪੌਂਸ ਆ ਰਿਹਾ, ਉਹ ਬਹੁਤ ਹੀ ਠੰਡਾ ਜਿਹਾ ਆ।
ਦੇਖੋ, ਹਮੇਸ਼ਾ ਤੋਂ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚੋਂ ਕਦੇ ਵੀ ਹੁੰਗਾਰਾ ਨਹੀਂ ਮਿਲਣਾ। ਇਹ ਗੱਲ ਤੁਸੀਂ ਨੋਟ ਕਰ ਲਿਓ, ਜਿੰਨੀ ਦੇਰ ਤੱਕ ਇਹਨਾਂ ਦੀਆਂ ਪਾਲਿਸੀਜ਼ ਠੀਕ ਨਹੀਂ ਹੁੰਦੀਆਂ।
ਜੀ।
ਭਾਰਤੀ ਜਨਤਾ ਪਾਰਟੀ ਹੈ ਕੀ ਹੈ? ਇੱਕ ਸਮੂਹ ਆ, ਇੱਕ ਗਰੁੱਪ ਆ, ਬਲਕਿ ਮੈਂ ਤਾਂ ਕਹੂੰਗਾ ਕਿ ਇਹ ਪੋਲੀਟੀਕਲ ਪਾਰਟੀ ਰਹੀ ਹੋਈ ਨਹੀਂ, ਇਵੈਂਟ ਮੈਨੇਜ ਕਰਦੀ ਆ।
ਹੂੰ ਹੂੰ
ਹਮੇਸ਼ਾ ਹਰੇਕ ਚੀਜ਼ ਦਾ ਪ੍ਰੋਪੇਗੈਂਡਾ ਕਰੋ, ਉਹਨੂੰ ਇੰਨੀ ਕੁ ਵੱਡੀ ਇਵੈਂਟ ਬਣਾ ਦਿਓ, ਏਦਾਂ ਲੱਗੇ ਕਿ ਇਸ ਤੋਂ ਬਗੈਰ ਤਾਂ ਦੁਨੀਆ ਤੇ ਕੁਝ ਹੁੰਦਾ ਨਹੀਂ। ਹੁਣ ਤੁਸੀਂ ਇੱਕ ਤੁਹਾਨੂੰ ਉਦਾਹਰਨ ਦਿੰਨਾ, ਪਿਛਲੇ ਦਿਨਾਂ ਦੇ ਵਿੱਚ bjp ਨੇ ਪੂਰੇ ਭਾਰਤ ਦੇ ਵਿੱਚ ਮੈਂਬਰਸ਼ਿਪ ਡਰਾਈਵ ਚਲਾਈ ਹੈ ਔਰ ਆਪਣੀ ਜਿਹੜੇ ਪਹਿਲਾਂ ਬਣੇ ਹੋਏ ਮੈਂਬਰ ਆ, ਉਹਨਾਂ ਨੂੰ ਦੇਖੋ ਦੁਬਾਰਾ ਮੈਂਬਰ ਬਣਾਈ ਜਾਂਦੀ ਹੈ।
ਜੀ। ਹੂੰ
ਪਹਿਲਾਂ ਤਾਂ ਭਾਰਤ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਨੇ ਦੁਬਾਰਾ ਮੈਂਬਰਸ਼ਿਪ ਲੈ ਲਈ।
ਜੀ।
ਇਸੇ ਤਰ੍ਹਾਂ ਤੁਸੀਂ ਦੇਖੋ, ਲਾਲ ਕ੍ਰਿਸ਼ਨ ਅਡਵਾਨੀ ਨੱਬੇ ਸਾਲਾਂ ਤੋਂ ਵੀ ਵੱਧ ਦੇ ਨੇ, ਉਹਨਾਂ ਨੇ ਫੇਰ ਮੈਂਬਰਸ਼ਿਪ ਲੈ ਲਈ, ਮੁਰਲੀ ਮਨੋਹਰ ਜੋਸ਼ੀ ਨੇ ਲੈ ਲਈ।
ਜੀ।
ਇਹ ਸਾਰੀ ਕੀ ਚੀਜ਼ ਆ? ਕੀ ਇਹਨਾਂ ਨੂੰ ਲੈਣ ਦੀ ਲੋੜ ਆ ਇਸ ਤਰ੍ਹਾਂ ਦੀ? ਪਰ ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਪੂਰੇ ਭਾਰਤ ਦੇ ਵਿੱਚ ਨਿਗਾਰ ਹੋ ਰਿਹਾ, ਥੱਲੇ ਨੂੰ ਜਾ ਰਹੀ ਆ, ਸ਼ਾਇਦ ਇਸੇ ਕਰਕੇ ਇਸ ਨੂੰ ਇਵੈਂਟ ਬਣਾਉਣਾ ਚਾਹੁੰਦੇ ਆ। ਤੇ ਇਹਨੂੰ ਮੈਂ ਜੋੜਦਾ ਹੁਣ ਸੁਨੀਲ ਜਾਖੜ ਦੇ ਅਸਤੀਫੇ ਦੇ ਨਾਲ। ਸੁਨੀਲ ਜਾਖੜ ਨੇ ਬੀਤੇ ਦਿਨਾਂ ਦੇ ਵਿੱਚ ਅਸਤੀਫਾ ਦਿੱਤਾ, ਹਾਲਾਂਕਿ ਭਾਰਤੀ ਜਨਤਾ ਪਾਰਟੀ ਮੰਨਣ ਨੂੰ ਤਿਆਰ ਨਹੀਂ ਹੈ, ਝੂਠ ਬਹੁਤ ਬੋਲਦੀ ਹੈ।
ਜੀ।
ਇਹਨਾਂ ਨੇ ਪੰਜਾਬ ਦੇ ਵਿੱਚ ਪੱਚੀ ਲੱਖ ਦਾ ਇੱਕ ਟੀਚਾ ਸੀ ਕਿ ਪੰਜਾਬ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਦੇ ਪੱਚੀ ਲੱਖ ਮੈਂਬਰ ਬਣਾਉਣੇ ਆ, ਤੇ ਜੈਸਮੀਨ ਜੀ, ਤੁਸੀਂ ਦੇਖੋ ਤਿੰਨ ਲੱਖ ਤੱਕ ਵੀ ਨਹੀਂ ਇਹ ਪਹੁੰਚੇ।
ਹੂੰ
ਉਹ ਜਿਹੜੇ ਪਹਿਲਾਂ ਦੇ ਇਹਨਾਂ ਦੇ ਸਮਰਥਕ ਆ, ਉਹੀ ਦੁਬਾਰਾ ਦੁਬਾਰਾ ਬਣੀ ਜਾਂਦੇ ਆ। ਸੋ ਇਹਨਾਂ ਗੱਲਾਂ ਤੋਂ ਵੀ ਇਹਨਾਂ ਨੂੰ ਕਾਫੀ ਮਾਯੂਸੀ ਹੋਈ ਆ ਇਸੇ ਕਰਕੇ, ਔਰ ਹੋਰ ਬਹੁਤ ਸਾਰੇ ਕਾਰਨ ਆ, ਕਿਉਂਕਿ ਪ੍ਰੋਗਰਾਮ ਆਪਣਾ ਛੋਟਾ, ਇਸ ਕਰਕੇ ਆਪਾਂ ਇੰਨੀਆਂ ਗੱਲਾਂ ਕਰ ਨਹੀਂ ਸਕਦੇ।
ਜੀ।
ਪਰ ਉਹਨਾਂ ਨੇ ਇੱਕ ਗੱਲ ਸਪਸ਼ਟ ਕਰਤੀ ਹੈ ਕਿ ਨਾ ਮੈਂ ਅਸਤੀਫਾ ਵਾਪਸ ਲੈਣਾ ਤੇ ਨਾ ਤੁਹਾਡੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਬੈਠਕਾਂ ਦੇ ਵਿੱਚ ਆਉਣਾ, ਆਪਣਾ ਕੋਈ ਨਵਾਂ ਪ੍ਰਧਾਨ ਲੱਭ ਲਓ, ਕਿਉਂਕਿ ਇਹਨਾਂ ਨੇ ਮਾਯੂਸ ਹੋਣਾ ਸੀ ਕਿ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਇਸ ਤਰ੍ਹਾਂ ਦੀ ਹੈ। ਕੈਪਟਨ ਅਮਰਿੰਦਰ ਸਿੰਘ ਦਾ ਹਾਲ ਦੇਖ ਲਓ।
ਜੀ।
ਜੀ ਜੈਸਮੀਨ ਜੀ।
ਮਨਪ੍ਰੀਤ ਜੀ, ਅਹ ਕਹਿੰਦੇ ਨੇ ਵੀ once an actor, always an actor, once a politician, always a politician, once a controversial actor, always a controversial actor. So Kangana Ranaut, ਉਹਨਾਂ ਨੇ ਦੁਬਾਰਾ ਤੋਂ ਗਾਂਧੀ ਜਯੰਤੀ ਦੇ ਮੌਕੇ ਤੇ ਇੱਕ ਕੰਟਰੋਵਰਸ਼ੀਅਲ ਰਿਮਾਰਕ ਪਾਸ ਕੀਤਾ। ਇਹਦੇ ਬਾਰੇ ਸਾਨੂੰ ਦੱਸਿਓ ਵੀ ਹੁਣ ਇਹਨਾਂ ਨੇ ਕੀ ਕਹਿ ਦਿੱਤਾ ਤੇ ਅੱਗੇ ਇਹਨਾਂ ਦੀ ਪਾਰਟੀ ਨੇ ਇਹਨੂੰ ਇਸ ਸਟੇਟਮੈਂਟ ਨੂੰ ਸਾਂਭਿਆ ਕਿ ਨਹੀਂ ਸਾਂਭਿਆ?
ਤੁਸੀਂ ਜਿਹੜੀ ਗੱਲ ਕੀਤੀ ਹੈ ਜੈਸਮੀਨ ਸੀ, ਉਹ ਇਹ ਆ ਕਿ had she been just an actress, it would not have been such a major controversy, let me tell you this.
<laughs> ਜੀ।
ਠੀਕ ਹੈ, ਇਹ ਕੰਟਰੋਵਰਸੀ ਇਸ ਕਰਕੇ ਬਣ ਗਈ ਹੈ ਕਿਉਂਕਿ ਇਹ ਸਿਆਸਤਦਾਨ ਬਣ ਗਈ ਹੈ।
ਹੂੰ
ਤੁਸੀਂ ਕੰਗਨਾ ਰਣੌਤ ਦੀ ਗੱਲ ਕੀਤੀ ਹੈ, ਕਿਸਾਨਾਂ ਦੇ ਪ੍ਰਤੀ, ਉਹਨਾਂ ਦੇ ਪਰਿਵਾਰਾਂ ਦੇ ਪ੍ਰਤੀ, ਉਹਨਾਂ ਦੀ ਮਹਿਲਾਵਾਂ ਦੇ ਪ੍ਰਤੀ, ਉਹਨਾਂ ਦੇ ਧਰਨਿਆਂ ਪ੍ਰਦਰਸ਼ਨਾਂ ਨੂੰ ਲੈ ਕੇ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਟਿੱਪਣੀਆਂ ਕੀਤੀਆਂ, ਉਹ ਸਾਰਿਆਂ ਨੂੰ ਪਤਾ।
ਜੀ।
ਜਾਂ ਤਾਂ ਸਮਝ ਨਹੀਂ ਹੈ ਜਾਂ ਜਾਣਬੁੱਝ ਕੇ ਇਹਨਾਂ ਤੋਂ ਕਰਵਾਈਆਂ ਜਾ ਰਹੀਆਂ ਨੇ। ਹੁਣ ਦੁਬਾਰਾ ਇਹਨਾਂ ਨੇ ਕੰਟਰੋਵਰਸੀ ਇਸ ਕਰਕੇ ਪੈਦਾ ਕਰਤੀ, ਵਿਵਾਦ ਪੈਦਾ ਕਰਤਾ, ਕਿਉਂਕਿ ਬੀਤੇ ਕੱਲ ਭਾਰਤ ਦੇ ਵਿੱਚ ਦੋ ਅਕਤੂਬਰ ਸੀ, ਗਾਂਧੀ ਜਯੰਤੀ ਮਨਾਈ ਜਾ ਰਹੀ ਸੀ।
ਜੀ।
ਗਾਂਧੀ ਜਯੰਤੀ ਵਾਲੇ ਦਿਨ ਇਹੀ ਕੰਗਨਾ ਰਣੌਤ ਐਮਪੀ ਆ ਇਹ ਮੰਡੀ ਤੋਂ, ਹਿਮਾਚਲ ਪ੍ਰਦੇਸ਼ ਤੋਂ, ਤੇ ਭਾਰਤੀ ਜਨਤਾ ਪਾਰਟੀ ਦੇ, ਕਹਿੰਦੀ ਦੇਖੋ ਜੀ, ਕਹਿੰਦੇ ਕੋਈ ਪਿਤਾ ਪੁਤਾ ਨਹੀਂ ਹੁੰਦੇ ਕਹਿੰਦੇ ਕਿਸੇ ਵੀ ਨੇਸ਼ਨ ਦੇ, ਇਹ ਤਾਂ ਲਾਲ ਹੁੰਦੇ ਆ, ਲਾਲ ਬਹਾਦਰ ਸ਼ਾਸਤਰੀ। ਦੇਖੋ, ਇਨਸੀਡੈਂਟਲੀ ਬੀਤੇ ਕੱਲ ਲਾਲ ਬਹਾਦਰ ਸ਼ਾਸਤਰੀ ਭਾਰਤ ਦੇ ਪ੍ਰਧਾਨ ਮੰਤਰੀ, ਉਹਨਾਂ ਦੀ ਵੀ ਇਸੇ ਤਰ੍ਹਾਂ ਜਯੰਤੀ ਸੀ।
ਹੂੰ ਜੀ।
ਹਾਲਾਂਕਿ ਦੋਨਾਂ ਦੇ ਵਿੱਚ ਮਹਾਤਮਾ ਗਾਂਧੀ ਦੇ ਵਿੱਚ ਮਹਾਤਮਾ ਗਾਂਧੀ ਅਠਾਰਾਂ ਸੌ ਉਣਹੱਤਰ ਦੇ ਵਿੱਚ ਪੈਦਾ ਹੁੰਦੇ ਨੇ ਤੇ ਲਾਲ ਬਹਾਦਰ ਸ਼ਾਸਤਰੀ ਉੱਨੀ ਸੌ ਚਾਰ ਦੇ ਵਿੱਚ ਪੈਦਾ ਹੁੰਦੇ, ਆਪਸ ਦੇ ਵਿੱਚ ਲਗਭਗ ਚੌਂਤੀ ਸਾਲਾਂ ਦਾ ਫਰਕ ਸੀ। ਉਹ ਵੱਖਰੀ ਗੱਲ ਆ।
ਹੂੰ
ਬਾਅਦ ਦੇ ਵਿੱਚ ਲਾਲ ਬਹਾਦਰ ਸ਼ਾਸਤਰੀ ਦੀ ਜਿਹੜੀ ਮੌਤ ਹੁੰਦੀ ਆ, ਤਾਸ਼ਕੰਦ ਦੇ ਵਿੱਚ, ਉਜ਼ਬੇਕਿਸਤਾਨ ਦੇ ਵਿੱਚ, ਉਸ ਟਾਈਮ ਇਹ ਸੋਵੀਅਤ ਯੂਨੀਅਨ ਸੀ, ਉਹ ਬੜੇ ਭੇਦ ਭਰੇ ਹਾਲਾਤਾਂ ਦੇ ਵਿੱਚ ਹੁੰਦੀ ਹੈ ਤੇ ਇਸੇ ਤਰ੍ਹਾਂ ਮਹਾਤਮਾ ਗਾਂਧੀ ਦੀ ਅਸੈਸੀਨੇਸ਼ਨ ਹੋ ਜਾਂਦੀ ਹੈ।
ਜੀ। ਹੂੰ
ਹੁਣ ਇਹ ਜਿਹੜੀ ਹੈ ਇੱਕ ਤਰ੍ਹਾਂ ਦੀ ਪਹਿਲਾਂ ਐਕਟਰਸ ਆ ਜਾਂ ਇਹ ਕਹਿ ਲਓ ਜਾਂ ਐਮਪੀ ਆ, ਇਹ ਇਸ ਤਰ੍ਹਾਂ ਦਾ ਵਿਵਾਦਾਂ ਵਾਲਾ ਬਿਆਨ ਦਿੰਦੀ ਆ। ਮੈਂ ਤੁਹਾਨੂੰ ਇੱਕ ਗੱਲ ਯਾਦ ਕਰਾਉਣਾ ਚਾਹੁੰਦਾ, ਸਾਧਵੀ ਪ੍ਰਗਿਆ ਠਾਕੁਰ ਸਨ ਦੋ ਹਜ਼ਾਰ ਉੱਨੀ ਦੇ ਵਿੱਚ ਇਸੇ ਤਰ੍ਹਾਂ ਦੀ ਸਟੇਟਮੈਂਟ ਦਿੰਦੀ ਆ, ਕਹਿੰਦੀ ਨਾਥੂ ਰਾਮ ਗੋਡਸੇ, ਕਹਿੰਦੀ ਉਹ ਤਾਂ ਬਹੁਤ ਵੱਡਾ ਦੇਸ਼ ਭਗਤ ਸੀ, ਲੋਕ ਸਭਾ ਦੀਆਂ ਚੋਣਾਂ ਚੱਲ ਰਹੀਆਂ ਸੀ, ਨਰਿੰਦਰ ਮੋਦੀ ਨੂੰ ਇਹ ਕਹਿਣਾ ਪਿਆ, ਕਹਿੰਦੇ ਜੀ ਮੈਂ ਇਸ ਨੂੰ ਕਦੇ ਜ਼ਿੰਦਗੀ ਭਰ ਮਾਫ ਨਹੀਂ ਕਰੂੰਗਾ, ਪਰ ਉਹ ਅੱਜ ਵੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਆ।
ਹੂੰ ਜੀ
ਤੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਨੱਥੂ ਰਾਮ ਗੋਡਸਾ ਇਸ ਭਾਰਤ ਮੁਲਕ ਦਾ ਜਦੋਂ ਆਜ਼ਾਦ ਹੋਇਆ ਸੀ ਸਭ ਤੋਂ ਪਹਿਲਾ ਅੱਤਵਾਦੀ ਸੀ ਜਿਹਨੇ ਕਤਲ ਕੀਤਾ।
ਜੀ ਜੀ
ਤਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਭਾਰਤੀ ਜਨਤਾ ਪਾਰਟੀ ਦੇ ਐਮਪੀ ਇਸ ਤਰ੍ਹਾਂ ਦੇ ਵਿਵਾਦ ਪੈਦਾ ਕਰਦੇ ਆ। ਉਹਨਾਂ ਦੇ ਵਿੱਚੋਂ ਕੰਗਨਾ ਰਣੌਤ ਵੀ ਇੱਕ ਆ। ਜੀ ਜੈਸਮੀਨ ਜੀ।
ਜੀ, ਮੈਨੂੰ ਲੱਗਦਾ ਹੈ ਵੀ ਭਾਰਤੀ ਜਨਤਾ ਪਾਰਟੀ, ਲਾਈਕ ਹੁੰਦਾ ਨਾ ਵੀ ਕਈ ਲੋਕੀ they become too big for their boots, ਇਹ ਪਾਰਟੀ ਤੋਂ ਵੱਡੇ ਹੋ ਗਏ ਨੇ, ਮੈਨੂੰ ਇਸ ਵੇਲੇ ਇਦਾਂ ਲੱਗਦਾ ਗੱਲਾਂ ਤੋਂ।
ਯੈਸ
ਤੇ ਗੱਲ ਕਰਦੇ ਆ ਮਨਪ੍ਰੀਤ ਜੀ, ਕਿਸਾਨਾਂ ਨੇ ਇਹ ਗੱਲ ਦਾ ਐਲਾਨ ਕੀਤਾ ਹੈ ਵੀ ਰੇਲ ਰੋਕੋ ਜਿਹੜੀ ਹੈ ਪ੍ਰੋਟੈਸਟ ਜਿਹੜੀ ਉਹ ਡਿਮੋਨਸਟ੍ਰੇਸ਼ਨਸ ਉਹ ਕਰਨਗੇ ਪੰਜਾਬ 'ਚ ਤੇ ਹੋਰ ਭਾਰਤ ਭਰ 'ਚ। ਇਹ ਕੀ ਹੁਣ ਪੈਂਡਿੰਗ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਆਏ ਨੇ ਜਾਂ ਹੋਰ ਕੋਈ ਨਵੀਂ ਗੱਲਬਾਤ ਜਿਹੜੀ ਹੈ ਇਸ ਵੇਲੇ ਅੱਗੇ ਆਈ ਹੈ?
ਦੇਖੋ, ਬਿਲਕੁਲ ਤੁਹਾਡੀ ਗੱਲ ਜੈਸਮੀਨ ਜੀ ਠੀਕ ਹੈ, ਇਹ ਪੈਂਡਿੰਗ ਮੰਗਾਂ ਨੇ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੰਨ ਦੋ ਹਜ਼ਾਰ ਇੱਕੀ ਦੇ ਵਿੱਚ ਕਿਸਾਨਾਂ ਅੱਗੇ ਹੱਥ ਜੋੜ ਕੇ ਮਾਫੀ ਮੰਗੀ ਸੀ ਕਿ ਸ਼ਾਇਦ ਅਸੀਂ ਸਾਡੀ ਸਮਝ ਦੇ ਵਿੱਚ ਕੋਈ ਕਮੀ ਰਹਿ ਗਈ ਤੇ ਅਸੀਂ ਤਿੰਨ ਕਾਨੂੰਨ ਜਿਹੜੇ ਖੇਤੀ ਕਾਨੂੰਨ ਹੈ ਉਹ ਵਾਪਸ ਲੈਂਦੇ ਹਾਂ।
ਜੀ
ਬਾਅਦ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਵੀ ਵਾਪਸ ਹੋ ਗਏ। ਅੱਜ ਤੱਕ ਜਿਹੜੇ ਵਾਅਦੇ ਕੀਤੇ ਗਏ ਸੀ ਇਸੇ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਵੱਲੋਂ ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕਦੇ ਪੂਰੇ ਨਹੀਂ ਕੀਤੇ ਗਏ।
ਜੀ।
ਔਰ ਉਹਨਾਂ ਮੰਗਾਂ ਨੂੰ ਲੈ ਕੇ ਪਹਿਲਾਂ ਤੁਸੀਂ ਦੇਖੋ ਸਿੰਘੂ ਬਾਰਡਰ ਤੇ, ਸੋਨੀਪਤ, ਉੱਥੇ ਸਾਰੇ ਕਿਤੇ ਧਰਨੇ ਪ੍ਰਦਰਸ਼ਨ ਹੋਏ, ਤੇਰਾਂ ਮਹੀਨੇ ਕਿਸਾਨ ਬੈਠੇ ਰਹੇ, ਕਿੰਨੀਆਂ ਸਾਢੇ ਸੱਤ ਸੌ ਤੋਂ ਵੀ ਜ਼ਿਆਦਾ ਉੱਥੇ ਮੌਤਾਂ ਹੋ ਗਈਆਂ ਤੇ ਹੁਣ ਪਿਛਲੇ ਅੱਠ ਮਹੀਨਿਆਂ ਤੋਂ ਸ਼ੰਭੂ ਬਾਰਡਰ ਤੇ ਬੈਠੇ ਹੋਏ ਆ, ਉਹਨਾਂ ਦੀ ਵੀ ਇਹੀ ਮੰਗ ਆ।
ਹੂੰ ਜੀ।
ਤੇ ਇਹਨਾਂ ਸਾਰਿਆਂ ਨੇ ਹੁਣ ਫੈਸਲਾ ਕੀਤਾ ਰੇਲ ਰੋਕੋ ਦਾ। ਅੱਜ ਅਠਾਰਾਂ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਵਿੱਚ ਅਠਾਰਾਂ ਥਾਵਾਂ ਤੇ ਇੱਥੇ ਰੇਲਾਂ ਰੋਕੀਆਂ ਜਾਣਗੀਆਂ ਤੇ ਇਸੇ ਤਰ੍ਹਾਂ ਦੀ ਜਿਹੜੀ ਕਾਰਵਾਈ ਆ ਉਹ ਹਰਿਆਣੇ ਦੇ ਵਿੱਚ ਵੀ ਹੋਊਗੀ ਤੇ ਬਾਕੀ ਸੂਬਿਆਂ ਦੇ ਵਿੱਚ ਵੀ ਕੀਤੀ ਜਾਏਗੀ। ਜਿੱਥੇ ਜਿੱਥੇ ਵੀ ਕਿਸਾਨ ਆ, ਜਿੱਥੇ ਜਿੱਥੇ ਉਹ ਰੇਲਾਂ ਰੋਕ ਸਕੇ। ਸੰਦੇਸ਼ ਕੇਵਲ ਇੱਕ ਹੀ ਆ, ਮੈਸੇਜ ਕੇਵਲ ਇੱਕ ਹੀ ਆ ਕਿ ਸਾਡੀਆਂ ਜਿਹੜੀਆਂ ਪੈਂਡਿੰਗ ਮੰਗਾਂ ਨੇ ਉਹ ਮੰਨੀਆਂ ਜਾਣ ਤੇ ਉਹਨਾਂ ਨੂੰ ਪੂਰਾ ਕੀਤਾ ਜਾਵੇ। ਪਤਾ ਕਿਸਾਨਾਂ ਨੂੰ ਕਿ ਇਸ ਟਾਈਮ ਵੋਟਾਂ ਪੈਣ ਜਾ ਰਹੀਆਂ ਨੇ, ਵੋਟਾਂ ਚੱਲ ਰਹੀਆਂ ਨੇ ਤੇ ਇਸ ਦਾ ਅਸਰ ਵੀ ਦੂਰ ਤੱਕ ਜਾਊਗਾ। ਜੀ ਜੈਸਮੀਨ ਜੀ।
ਜੀ ਮਨਪ੍ਰੀਤ, ਇੱਕ ਜਿਹੜੀ ਰਾਜੀਵ ਗਾਂਧੀ ਨੈਸ਼ਨਲ ਲਾਅ ਯੂਨੀਵਰਸਿਟੀ ਹੈ, ਉੱਥੋਂ ਦੇ ਜਿਹੜੇ ਵਿਦਿਆਰਥੀ ਨੇ, ਸਟੂਡੈਂਟਸ ਨੇ, ਕਹਿੰਦੇ ਉਹ ਬਿਲਕੁਲ ਖੁਸ਼ ਨਹੀਂ ਹੈ ਕਿ ਇਸ ਵੇਲੇ ਵਾਈਸ ਚਾਂਸਲਰ ਦੇ ਉੱਤੇ ਜਿੰਨੀ ਪ੍ਰੋਬ ਚੱਲ ਰਹੀ ਹੈ, ਜਿੰਨੀ ਸਾਰਾ ਜਿਹੜਾ ਮਾਮਲਾ ਹੋਇਆ ਉਹਨੂੰ ਲੈ ਕੇ ਸਟੂਡੈਂਟਸ ਜਿਹੜੇ ਨੇ ਉਹ ਨਾ ਖੁਸ਼ ਨੇ। ਇਹਦੇ ਬਾਰੇ ਸਾਨੂੰ ਦੱਸਿਓ।
ਦੇਖੋ, ਇਹ ਰਾਜੀਵ ਗਾਂਧੀ ਇੰਟਰਨੈਸ਼ਨਲ ਲਾਅ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਆ ਔਰ ਇੱਥੇ ਕੁੜੀਆਂ ਦੇ ਹੋਸਟਲ ਦੇ ਵਿੱਚ ਉੱਥੋਂ ਦਾ ਜਿਹੜਾ ਵਾਈਸ ਚਾਂਸਲਰ ਆ, ਜੈ ਸ਼ੰਕਰ ਸਿੰਘ ਉਹਦਾ ਨਾਂ, ਉਹ ਵੜ ਗਿਆ ਸੀ।
ਜੀ
ਉਹਨੇ ਬਦਤਮੀਜ਼ੀ ਕੀਤੀ, ਕੁੜੀਆਂ ਦੇ ਕੱਪੜਿਆਂ ਤੇ ਕਮੈਂਟਸ ਕੀਤੇ, ਤਮਾਮ ਤਰ੍ਹਾਂ ਦੀਆਂ ਗੱਲਾਂ ਹੋਈਆਂ ਤੇ ਉਸ ਤੋਂ ਬਾਅਦ ਉੱਥੋਂ ਦੇ ਜਿਹੜੇ ਸਟੂਡੈਂਟ ਸੀ ਉਹ ਧਰਨੇ ਪ੍ਰਦਰਸ਼ਨ ਤੇ ਬੈਠ ਕੇ ਕਹਿੰਦੇ ਅਸੀਂ ਕਲਾਸਿਸ ਨਹੀਂ ਲਾਉਣੀਆਂ, ਅਸੀਂ ਉਨੀ ਦੇਰ ਤੱਕ ਕਲਾਸਿਸ ਨਹੀਂ ਲਾਵਾਂਗੇ ਜਦੋਂ ਤੱਕ ਪ੍ਰੋਬ ਨਹੀਂ ਹੁੰਦੀ ਜਾਂ ਇਸ ਵਾਈਸ ਚਾਂਸਲਰ ਨੂੰ ਬਾਹਰ ਨਹੀਂ ਕੱਢਿਆ ਜਾਂਦਾ।
ਜੀ
ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸ਼ੀਲ ਨਾਗੂ ਨੇ ਉਹਨਾਂ ਨੇ ਇੱਕ ਕਮੇਟੀ ਦਾ ਗਠਨ ਕਰਕੇ ਇਹਦੀ ਪ੍ਰੋਬ ਸ਼ੁਰੂ ਕਰਤੀ ਹੈ, ਇਹਦੀ ਜਾਂਚ ਸ਼ੁਰੂ ਕਰਤੀ ਆ। ਪਰ ਇਹ ਜਿਹੜੀਆਂ ਕੁੜੀਆਂ ਵਿਦਿਆਰਥਣਾਂ ਕਹਿ ਲਓ ਜਾਂ ਉੱਥੋਂ ਦੇ ਸਟੂਡੈਂਟਸ ਕਹਿ ਲਓ, ਇਹ ਨਾਖੁਸ਼ ਆ।
ਜੀ
ਇਹਨਾਂ ਨੂੰ ਲੱਗਦਾ ਕਿ ਇਹ ਸਹੀ ਦਿਸ਼ਾ ਦੇ ਵਿੱਚ ਨਹੀਂ ਜਾ ਰਹੀ। ਜਿੰਨੀ ਦੇਰ ਤੱਕ ਸਹੀ ਦਿਸ਼ਾ ਦੇ ਵਿੱਚ ਇਹ ਨਹੀਂ ਜਾਏਗੀ ਪ੍ਰੋਬ ਜਾਂ ਜਾਂਚ, ਉਨੀ ਦੇਰ ਤੱਕ ਅਸੀਂ ਨਾ ਤਾਂ ਕਲਾਸਿਸ ਲਾਉਣੀ ਹੈ ਤੇ ਨਾ ਇਹ ਇੰਸਟੀਚਿਊਟ ਚੱਲੇਗਾ। ਜੈ ਸ਼ੰਕਰ ਸਿੰਘ ਦੇ ਖਿਲਾਫ ਕਿਸੇ ਤਰ੍ਹਾਂ ਦੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਇਹ ਇਹਨਾਂ ਦੀ ਮੰਗ ਆ। ਹੁਣ ਦੇਖਦੇ ਆ ਕਿ ਹਾਈ ਕੋਰਟ ਜਿਸ ਦੀ ਨਿਗਰਾਨੀ ਹੇਠ ਸਾਰਾ ਕੁਝ ਹੋ ਰਿਹਾ, ਉਹ ਇਹਨਾਂ ਕੁੜੀਆਂ ਦੀ, ਇਹਨਾਂ ਸਟੂਡੈਂਟਸ ਦੀ ਗੱਲ ਮੰਨੇਗਾ ਜਾਂ ਫਿਰ ਕੋਈ ਹੋਰ ਫੈਸਲਾ ਕਰੇਗਾ। ਜੀ ਜੈਸਮੀਨ ਜੀ।
ਜੀ ਮਨਪ੍ਰੀਤ ਜੀ, ਫੈਸਲੇ ਦੀ ਗੱਲ ਹੈ, ਸੋ ਇੱਦਾਂ ਹੁੰਦਾ ਵੀ ਮੈਂ ਕਈ ਵਾਰ ਨਾ ਇਹ ਸੋਚਦੀ ਹਾਂ ਵੀ ਇੱਕ ਪੋਲੀਟੀਕਲ ਲੀਡਰ ਜਦੋਂ ਲਾਈਮਲਾਈਟ ਤੋਂ ਥੋੜ੍ਹਾ ਦੂਰ ਹੁੰਦਾ ਨਾ, ਮੈਨੂੰ ਐਂ ਲੱਗਣ ਲੱਗ ਜਾਂਦਾ ਵੀ ਕੁਛ ਤਾਂ ਇੱਦਾਂ ਦਾ ਕਰਨਗੇ ਕਿ ਵਾਪਸ ਆ ਜਾਣਗੇ। ਮੈਂ ਸਿਰਫ ਨਾਂ ਲੈਂਦੀ ਹਾਂ ਜੀ ਪ੍ਰੇਮ ਸਿੰਘ ਚੰਦੂ ਮਾਜਰਾ। ਹੁਣ ਦੱਸੋ ਮਾਮਲਾ ਕੀ ਹੋ ਗਿਆ?
ਪ੍ਰੇਮ ਸਿੰਘ ਚੰਦੂ ਮਾਜਰਾ ਤੇ ਗਗਨਜੀਤ ਸਿੰਘ ਬਰਨਾਲਾ, ਇਹਨਾਂ ਤੇ ਇਲਜ਼ਾਮ ਹੈ।
ਜੀ।
ਪਹਿਲਾਂ ਤਾਂ ਮੈਂ ਇਹ ਦੱਸਦਾ ਕਿ ਇਹ ਬਾਗੀ ਧਿਰ ਆ, ਬਾਗੀ ਧਿਰ ਆ ਜਿਹੜੇ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਦੀ ਗੱਦੀ ਤੋਂ ਜਾਂ ਉਹਨਾਂ ਦੀ ਪ੍ਰਧਾਨਗੀ ਤੋਂ ਲਾਹੁਣਾ ਚਾਹੁੰਦੇ ਆ।
ਹੂੰ
ਤੇ ਇਹ ਬਾਗੀ ਧਿਰ, ਇਹਨਾਂ ਤੇ ਇਲਜ਼ਾਮ ਇਹ ਸੀ ਕਿ ਦੇਖੋ ਜੀ ਇਹ ਤਾਂ ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲੇ ਹੋਏ ਆ।
ਹੂੰ
ਉਹ ਲਗਭਗ ਜਿਹੜੇ ਇਹਨਾਂ ਦੇ ਵਿਰੋਧੀ ਸੀ ਉਹਨਾਂ ਨੂੰ ਗੱਲ ਲੱਭ ਗਈ। ਜਦੋਂ ਇਹ ਜੰਮੂ ਚਲੇ ਗਏ ਤੇ ਉੱਥੇ ਉੱਥੇ ਡਾਕਟਰ ਨਰਿੰਦਰ ਸਿੰਘ ਰੈਣਾ, ਇਹ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨੇ, ਉਮੀਦਵਾਰ ਨੇ, ਉਹਨਾਂ ਦੀ ਕੈਂਪੇਨ ਕਰਨ ਚਲੇ ਜਾਂਦੇ ਨੇ ਤੇ ਫਿਰ ਤਾਂ ਗੱਲ ਇਹਨਾਂ ਨੇ ਸੱਚ ਕਰ ਹੀ ਦਿੱਤੀ ਕਿ ਭਾਰਤੀ ਜਨਤਾ ਪਾਰਟੀ ਦੇ ਨੇ।
ਜੀ ਹੂੰ
ਇਹਨਾਂ ਦੀ ਸਫਾਈ ਇਹ ਆ, ਕਹਿੰਦੇ ਦੇਖੋ ਜੀ ਤਾਂ ਸਿੱਖ ਭਾਈਚਾਰੇ ਦਾ ਇੱਕ ਕੈਂਡੀਡੇਟ ਸੀ, ਉਮੀਦਵਾਰ ਸੀ, ਅਸੀਂ ਤਾਂ ਚਲੇ ਗਏ, ਅਸੀਂ ਕੋਈ ਭਾਰਤੀ ਜਨਤਾ ਪਾਰਟੀ ਲਈ ਨਹੀਂ ਗਏ।
ਹੂੰ
ਤੇ ਵੈਸੇ ਇਹਨਾਂ ਨੂੰ ਪੁੱਛਿਆ ਜਾਵੇ ਫਿਰ ਭਾਜਪਾ ਦੇ ਤੇ ਸਿੱਖ ਚਿਹਰੇ ਹੋਰ ਵੀ ਹੋਣਗੇ, ਉਹਨਾਂ ਦੀ ਕੈਂਪੇਨ ਤੇ ਵੀ ਜਾਓਗੇ, ਹੋਰਾਂ ਪਾਰਟੀਆਂ ਦੀ ਵੀ ਹੋਣਗੇ, ਕੀ ਤੁਹਾਡੀ ਕੋਈ ਆਪਣੀ ਸਿਆਸਤ, ਆਪਣੀ ਰਾਜਨੀਤੀ ਹੈ ਜਾਂ ਨਹੀਂ ਹੈ? ਖੈਰ, ਹੁਣ ਇਹਨਾਂ ਦੇ ਖਿਲਾਫ ਅੰਦਰੋਂ ਬਾਗੀ ਧਿਰ ਦੇ ਵਿੱਚ ਵੀ ਸੁਰਾਂ ਉੱਭਰਨ ਲੱਗ ਗਈ ਕਿ ਇਹਨਾਂ ਦੇ ਖਿਲਾਫ ਕੋਈ ਨਾ ਕੋਈ ਅਨੁਸ਼ਾਸਨਿਕ ਕਾਰਵਾਈ ਕਰੋ ਤਾਂ ਕਿ ਇਹ ਸਾਡੇ ਤੇ ਜਿਹੜੀ ਇਲਜ਼ਾਮ ਲੱਗਿਆ, ਸਾਡੇ ਤੇ ਦੋਸ਼ ਲੱਗਿਆ ਕਿ ਅਸੀਂ bjp ਦੇ ਨਾਲ ਮਿਲੇ ਹੋਏ ਆ, ਉਹ ਕਿਤੇ ਸੱਚ ਨਾ ਸਾਬਤ ਹੋ ਜਾਏ ਜਾਂ ਲੋਕਾਂ ਦੇ ਵਿੱਚ ਨਾ ਚਲਾ ਜਾਵੇ। ਹੁਣ ਦੇਖਦੇ ਆ ਕੋਈ ਗੱਲ ਇਹਨਾਂ ਤੇ ਹੁੰਦੀ ਹੈ ਜਾਂ ਨਹੀਂ ਹੁੰਦੀ।
ਜੀ ਜੀ ਮਨਪ੍ਰੀਤ, ਤੁਸੀਂ ਸਾਨੂੰ ਪੰਜਾਬ ਦਾ ਹਾਲ ਤਾਂ ਦੱਸਿਆ, ਹੁਣ ਹਰਿਆਣਾ ਵੱਲ ਵੀ ਦੱਸਿਓ ਵੀ ਉੱਥੇ ਜਿਹੜੀ ਅਸੈਂਬਲੀ ਪੋਲ ਕੈਂਪੇਨ ਹੈ ਉਹਦੇ ਇਸ ਵੇਲੇ ਕੀ ਕੀ ਨਜ਼ਾਰਾ ਬਣਿਆ ਹੋਇਆ ਉੱਥੇ?
ਜੀ ਜੀ ਜੈਸਮੀਨ ਜੀ।
ਦੇਖੋ, ਪੰਜਾਬ ਦਾ ਗੁਆਂਢੀ ਸੂਬਾ ਤੇ ਕਿਸੇ ਵਕਤ ਹਰਿਆਣਾ ਉੱਨੀ ਸੌ ਛਿਆਹਠ ਤੱਕ ਪੰਜਾਬ ਦਾ ਹੀ ਹਿੱਸਾ ਹੁੰਦਾ ਸੀ।
ਜੀ।
ਕਾਫੀ ਅੱਜ ਵੀ ਬਹੁਤ ਸਾਰੇ ਪੰਜਾਬ ਦੇ ਲੋਕ, ਸਿੱਖ ਭਾਈਚਾਰੇ ਦੇ ਲੋਕ ਜਾਂ ਹੋਰ ਪੰਜਾਬੀ ਬਹੁਤ ਉੱਥੇ ਰਹਿੰਦੇ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਹੂੰ
ਉੱਥੋਂ ਦੀਆਂ ਚੋਣਾਂ ਤੇ ਨੱਬੇ ਸੀਟਾਂ ਅੱਜ ਲਾਸਟ ਦਿਨ ਆ, ਅੱਜ ਆਖਰੀ ਦਿਨ ਆ, ਤਿੰਨ ਅਕਤੂਬਰ ਦਾ ਦਿਨ ਆ, ਸ਼ਾਮ ਨੂੰ ਪੰਜ ਵਜੇ ਤੱਕ ਚੋਣ ਪ੍ਰਚਾਰ ਆ, ਉਸ ਤੋਂ ਬਾਅਦ ਇਹ ਸਾਰਾ ਚੋਣ ਪ੍ਰਚਾਰ ਖਤਮ ਹੋ ਜਾਊਗਾ।
ਜੀ।
ਲੇਕਿਨ ਹਰਿਆਣਾ ਕੇਵਲ ਨੱਬੇ ਸੀਟਾਂ ਦਾ, ਇਹ ਇੰਨਾ ਸੂਬਾ ਇੰਪੋਰਟੈਂਟ ਹੋ ਕਿਉਂ ਗਿਆ? ਇਹ ਇਸ ਕਰਕੇ ਹੋ ਗਿਆ ਜੈਸਮੀਨ ਜੀ ਕਿਉਂਕਿ ਇਹ ਦਿੱਲੀ ਦੇ ਬਿਲਕੁਲ ਨਾਲ ਲੱਗਦਾ, ਤੇ ਜਦੋਂ ਕਿਸਾਨਾਂ ਨੇ ਕੂਚ ਕਰਨਾ ਹੁੰਦਾ, ਉੱਥੇ ਮਾਰਚ ਕਰਨਾ ਹੁੰਦਾ, ਤੇ ਇੱਥੇ ਹਰਿਆਣੇ ਚੋਂ ਹੀ ਜਾਂਦੇ ਆ।
ਹੂੰ ਜੀ।
ਤੇ ਇਹੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਉਦੋਂ ਵੀ ਉਹਨਾਂ ਨੇ ਸੰਨ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਕਿਸਾਨਾਂ ਨੂੰ ਸਿੰਘੂ ਬਾਰਡਰ ਤੇ ਸੋਨੀਪਤ ਰੋਕ ਲਿਆ ਸੀ, ਤੇ ਇਸ ਵਾਰੀ ਵੀ ਪਿਛਲੇ ਅੱਠ ਮਹੀਨੇ ਤੋਂ ਸ਼ੰਭੂ ਬਾਰਡਰ ਤੇ ਰੋਕਿਆ ਹੋਇਆ। ਤੇ ਜਿਹੜੀਆਂ ਲਾਠੀਆਂ ਵਰਾਉਂਦੇ ਨੇ, ਡਾਂਗਾਂ ਚਲਾਉਂਦੇ ਨੇ, ਜਿਸ ਤਰ੍ਹਾਂ ਇਹ ਲੋਕਾਂ ਤੇ ਪਾਣੀ ਦੀਆਂ ਬੁਛਾੜਾਂ ਕਿਸਾਨਾਂ ਤੇ ਕਰਦੇ ਨੇ, ਉਹ ਵੱਖਰੀਆਂ ਗੱਲਾਂ।
ਜੀ।
ਹੁਣ ਇਸ ਕਰਕੇ ਇਹ ਬਹੁਤ ਆ। ਤੇ ਮਾਹੌਲ ਤੁਹਾਨੂੰ ਮੈਂ ਦੱਸ ਦਿੰਦਾ, ਅੱਜ ਦੀ ਤਰੀਕ ਦੇ ਵਿੱਚ Congress ਉੱਥੇ ਸਰਕਾਰ ਬਣਾਉਂਦੀ ਹੋਈ ਦਿਸ ਰਹੀ ਆ, ਔਰ ਇਹ ਵੀ ਲੱਗ ਰਿਹਾ ਕਿ ਭਾਰੀ ਬਹੁਮਤ ਦੇ ਨਾਲ।
ਹੂੰ
ਔਰ ਮੈਂ ਇਹ ਵੀ ਦੱਸਦਾ ਕਿ Congress ਆਪ ਇਹ ਚੋਣ ਨਹੀਂ ਲੜ ਰਹੀ, ਉੱਥੇ ਲੜ ਰਹੇ ਆ ਲੋਕ, ਉੱਥੋਂ ਦੇ ਕਿਸਾਨ, ਉੱਥੋਂ ਦੇ ਨੌਜਵਾਨ, ਉੱਥੋਂ ਦੇ ਜਿਹੜੇ ਜਵਾਨ ਜਿਹੜੇ ਕਿ ਅਗਨੀਵੀਰ ਨੂੰ ਲੈ ਕੇ ਆ, ਉੱਥੋਂ ਦੇ ਪਹਿਲਵਾਨ, ਜਿਸ ਤਰ੍ਹਾਂ ਰੈਸਲਰਸ ਦੇ ਨਾਲ, ਖਾਸ ਤੌਰ ਤੇ ਔਰਤਾਂ ਦੇ ਨਾਲ ਕਿਸ ਤਰ੍ਹਾਂ ਐਮਪੀ ਸੀ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਦਾ ਸ਼ੋਸ਼ਣ ਕਰ ਰਹੇ ਸੀ, ਪਰ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ।
ਜੀ।
ਇਹ ਤਮਾਮ ਤਰ੍ਹਾਂ ਦੀ ਗੱਲਾਂ।
ਜੀ।
ਤੇ ਹੁਣ ਤਾਂ ਤੁਸੀਂ ਦੇਖੋ ਹਾਲਤ ਭਾਰਤੀ ਜਨਤਾ ਪਾਰਟੀ ਦੀ ਇੰਨੀ ਕੁ ਮਾੜੀ ਆ ਕਿ ਇੱਕ ਕਾਤਲ ਨੂੰ, ਇੱਕ ਬਲਾਤਕਾਰੀ ਨੂੰ ਜੇਲ੍ਹ ਚੋਂ ਕੱਢ ਲਿਆਏ, ਉਹਨਾਂ ਨੂੰ ਪੈਰੋਲ ਦੇਤੀ ਵੀਹ ਦਿਨਾਂ ਦੀ।
ਹੂੰ ਜੀ।
ਇਹ ਹਮੇਸ਼ਾ ਹੀ ਇਦਾਂ ਕਰਦੇ ਆ। ਸੋ ਇਹਨਾਂ ਨੂੰ ਤਾਂ ਇਹੋ ਜਿਹੇ ਬੰਦਿਆਂ ਦਾ ਸਹਾਰਾ।
ਹੂੰ
ਸੋ ਹਾਲਤ ਮਾੜੀ ਆ ਤੇ ਪਤਾ ਇਹ ਲੱਗ ਰਿਹਾ ਕਿ ਸ਼ਾਇਦ ਨੱਬਿਆਂ ਚੋਂ ਇਹਨਾਂ ਦੀਆਂ ਪੰਦਰਾਂ ਸੀਟਾਂ ਵੀ ਨਾ ਆਉਣ। ਬਾਕੀ ਪਤਾ ਕੋਈ ਨਹੀਂ, ਪੈਸਾ ਬੇਇੰਤਹਾ ਲਾ ਰਹੇ ਆ ਭਾਰਤੀ ਜਨਤਾ ਪਾਰਟੀ, ਪੈਸਾ ਹੈ ਵੀ ਬਹੁਤ ਆ, ਕੇਂਦਰ ਦੇ ਵਿੱਚ ਸਰਕਾਰ ਆ, ਹਰਿਆਣੇ ਦੇ ਵਿੱਚ ਸਰਕਾਰ ਆ, ਏਜੰਸੀਆਂ ਇਹਨਾਂ ਕੋਲੇ ਆ, ਤੇ ਕੁਝ ਵੀ ਕਰ ਸਕਦੇ ਆ।
ਜੀ।
ਜੀ ਜੈਸਮੀਨ ਜੀ।
ਜੀ ਮਨਪ੍ਰੀਤ ਜੀ, ਕਹਿੰਦੇ ਨਾ ਜੀ ਪੈਸਾ ਬੋਲਤਾ ਹੈ, ਤੇ ਇਹ ਇਹ ਵਾਲੀ ਪਾਰਟੀ ਜਿਹੜੀ ਹੈ ਇਹ ਪੈਸੇ ਦੀ ਭਾਸ਼ਾ ਸਮਝਾਉਂਦੀ ਵੀ ਹੈ ਤੇ ਇਹੀ ਭਾਸ਼ਾ ਸਮਝਦੀ ਵੀ ਹੈ, ਇਦਾਂ ਲੱਗਦਾ ਹੈ।
ਜੀ
ਮਨਪ੍ਰੀਤ ਜੀ, thank you so much for sharing these news. ਬਹੁਤ ਬਹੁਤ ਸ਼ੁਕਰੀਆ ਤੁਹਾਡਾ, thank you.
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੈਸਮੀਨ ਜੀ।
Thank you ਜੀ।